ਵੀਰ ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਤੇ ਤੁਹਾਨੂੰ ਪਤਾ ਲੱਗ ਹੀ ਗਿਆ ਨਾ ਜੀ ਆਪਾਂ ਕਿੱਥੇ ਖੜੇ ਆ। ਇੱਧਰ ਜੱਸਾ ਜੀ, ਇੱਧਰ ਲੱਖਾ ਜੀ ਤੇ ਇੱਧਰ ਬਾਈ।
ਇਧਰ ਖੜੇਲ
ਆਸੀ ਯਾਰ ਬਾਈ।
ਹੋਰ ਸੁਣਾਓ ਜੀ, ਸਭ ਠੀਕ ਠਾਕ?
ਬਸ ਵਧੀਆ ਜੀ। ਹਾਂਜੀ ਹਾਂਜੀ।
ਲੱਖਾ ਜੀ ਠੀਕ ਹੋ? ਸਭ ਠੀਕ ਠਾਕ?
ਵਧੀਆ ਚੜ੍ਹਦੀ ਕਲਾ ਜੀ।
ਵਧੀਆ ਵਧੀਆ ਵੀਰ ਜੀ, ਠੀਕ ਠਾਕ।
ਤੇ ਅੱਜ ਇੱਕ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਤੁਹਾਨੂੰ, ਅੱਜ ਲੱਖੇ ਨੂੰ ਤੇ ਜੱਸੇ ਨੂੰ ਵਧਾਈ ਦੇਣੀ ਆ, ਕਿਉਂਕਿ ਜੱਸੇ ਦੀ ਉੱਥੇ ਸਮਝ ਲਓ ਮੰਗਿਆ ਗਿਆ ਸਾਡੇ ਇਲਾਕੇ ਮਾਲਵੇ ਇਲਾਕੇ ਮੋਗੇ ਏਰੀਆ ਵਿੱਚ,
ਵਾਹ।
ਹਾਂਜੀ।
ਤੇ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਭਰਾ ਨੂੰ, ਤੇ ਜਿਉਂਦੇ ਵਾਸਤੇ ਰਹਿਣਾ ਹੀ।
ਤੁਹਾਨੂੰ ਮੁਬਾਰਕਾਂ
ਲੱਖਾ ਜੀ ਤੁਹਾਨੂੰ ਬਹੁਤ ਮੁਬਾਰਕਾਂ, ਤੁਹਾਨੂੰ ਮੁਬਾਰਕਾਂ ਜੀ।
ਤੁਹਾਨੂੰ ਬਹੁਤ ਸਾਰੀਆਂ
ਬਾਈ ਜੀ ਬਹੁਤ ਬਹੁਤ ਜੀ।
ਚਲੋ ਐਂ ਹੀ ਆ ਕਿ ਨਹੀਂ ਜੀ?
ਤੁਹਾਨੂੰ ਜ਼ਿਆਦਾ
ਇਹ ਪਤਾ ਹੁੰਦਾ, ਇਹ ਨਹੀਂ ਪਤਾ ਹੁੰਦਾ, ਇਹ
ਹਾਂਜੀ ਹਾਂਜੀ।
ਇਹ Sandeep ਜੀ ਤੁਹਾਡਾ ਸਦਕਾ ਜੀ।
ਵੇਲੇ
ਨਾਲੇ Sandeep ਉਧਰ ਤੁਹਾਨੂੰ ਮਿਲ ਕੇ ਜਾਇਆ ਕਰਾਂਗੇ ਉਹ।
ਮੈਂ ਨਾ ਇੱਧਰੋਂ ਆਣਾ ਤਾਂ ਵੀ ਅਸੀਂ ਵਿਚਾਰੇ
ਹਾਂ।
ਹਾਂਜੀ।
ਜੈਸੇ ਵੀ ਜਾਇਆ ਕਰਨ ਕਿ ਐ ਨੂੰ ਸਿੱਧਾ ਆ।
ਚਲੋ ਹੋਰ ਸੁਣਾਓ ਕਿਵੇਂ ਜੱਸਾ ਜੀ, ਠੀਕ ਆ?
ਵਧੀਆ ਚੜ੍ਹਦੀ ਕਲਾ ਜੀ।
ਵਧੀਆ ਵਧੀਆ Sandeep ਵਧੀਆ ਵਧੀਆ ਹਾਂਜੀ ਵਧੀਆ।
ਪਰਿਵਾਰ ਵਧੀਆ ਮਿਲ ਗਿਆ? ਚਲੋ ਤੇ ਫਿਰ ਇਹਨੂੰ ਕਦੋਂ ਫਿਰ
ਹਾਂਜੀ ਰੋਕ ਕਰਾਂਗੇ ਜੇ 5-6 ਮਹੀਨੇ ਠਹਿਰ ਕੇ।
ਮਨ ਸਰਦੀ ਜਿਹੀ ਆ ਲੈਂਦੇ
ਸਰਦੀ
ਠੰਡ ਜੀ ਜੇ ਪੈਂਟ ਕੋਟ ਪੈ ਜਾਣਗੇ ਨਾ। ਗਰਮੀ ਹੈ ਜੇ।
ਚਲੋ ਚਲੋ ਐਂ ਹੀ ਆ ਕਿ ਨਹੀਂ ਜੀ?
ਹਾਂਜੀ।
ਹਾਂਜੀ ਹਾਂਜੀ।
ਤੇ ਅੱਜ ਵੈਸੇ ਹਨੇਰਾ ਬੋਲ ਹੋ ਗਿਆ ਆ, ਤੁਸੀਂ ਜਿੱਦ ਫੜ ਲਈ ਸੀ ਕਿ ਵੀਡੀਓ ਬਣਾਈਏ, ਪਰ ਚਲੋ ਅਸੀਂ ਕਈ ਵਧਾਈਆਂ ਦੇ ਹੀ ਚਲੇ ਗਏ।
ਹਾਂਜੀ।
ਚੱਲ ਕੋਈ ਗੱਲ ਨਹੀਂ Sandeep
ਚਲੋ ਕਰੋ ਸ਼ੁਰੂ ਫਿਰ।
ਕਰੀਏ ਸ਼ੁਰੂ ਹੈ, ਆ ਜਾਓ ਦੱਸੋ ਜੀ।
ਵਾਧਾ ਪੈ ਹਾਂਜੀ ਹਾਂਜੀ।
ਵੀਰ ਜੀ ਪਹਿਲਾ ਸੂਆ ਵੈੜ ਮੂੰਹ ਤੋਂ ਚਾਰ ਦੰਦ ਦੁੱਧ 18 ਕਿਲੋ ਤਿਆਰ ਵਛੀ ਮਗਰ ਜੀ।
ਅੱਛਾ ਲੋ ਜੀ, ਪਹਿਲਾ ਸੂਆ ਬੈੜ 18 ਕਿਲੋ।
ਦੁੱਧ ਤਿਆਰ।
ਅੱਜ ਸਾਡੇ ਕੈਮਰਾਮੈਨ ਜੀ ਵੀ ਨਾਲ। ਸ਼ੰਭੂ ਜੀ ਵਿਖਾਓ ਚੱਡਾ ਲੇਵਾ ਕਰਨ ਚੰਗੀ ਤਰ੍ਹਾਂ ਵੇਖੋ।
ਵੇਖੋ ਵਛੀ।
ਅੱਜ ਅੱਜ ਕਰੇਲੇ ਦੀ ਖੁਸ਼ੀ ਮੇਰੇ ਛੱਡੀ ਜਾਣਾ ਭਈ ਮੇਰੀ ਖੁਸ਼ੀ ਦੇ
ਕਰੇਲੇ ਦੇ ਖੁਸ਼ੀ ਨਾੜਾ ਵਿਖਾਓ
ਇੱਥੇ ਬੰਦ
ਆ
ਕੈਮਰਾ ਕਰ।
ਓਏ।
ਵੇਖੋ ਇਹਦੇ ਆ ਵਿਖਾਓ, ਵੇਖਿਆ ਕਿਉਂ?
ਵੇਖੋ ਵਛੀ ਇਧਰ ਵਛੀ ਇਧਰ ਲਿਆਓ ਕੈਮਰਾ।
ਅਗਲੇ ਬੰਨੇ ਵਿਖਾਓ ਬਾਈ।
ਅਗਲੇ ਬੰਨੇ ਵਿਖਾਓ ਇਧਰ।
ਅੱਗੇ ਵੀ ਦਿਖਾਓ, ਅੱਗੇ ਵੀ ਦਿਖਾਓ।
ਵੇਖੋ ਵਛੀ।
ਬਾ ਠੀਕ ਆ, ਜੱਸਾ ਨੇ ਕਮਾਲ ਹੀ ਕਰਦੇ ਰੱਖਿਆ ਉਹਦਾ।
ਪਹਿਲਾ ਸੂਆ ਚਾਰ ਦੰਦ।
ਚਾਰ ਰੰਗ ਨਾਲੇ ਵੀਡੀਓ ਮੇਰੇ ਸਾਲ ਪਹਿਲੀ ਬਣਨ ਲੱਗੀ ਨੇਰੇ ਨਾ ਤੁਹਾਡੀ,
ਪਹਿਲੀ।
ਹਾਂਜੀ ਨੇਰੇ ਨੇਰੇ ਪਈ।
ਹੁਣ ਨੇਰੇ ਹੀ ਬਣਿਆ ਕਰਨਗੀਆਂ।
ਕੋਈ ਨਹੀਂ ਕੋਈ ਨਹੀਂ
ਚੱਲਣ ਦੇ ਘਰਾਂ ਦੀ। ਹਾਂਜੀ ਫਿਰ ਲੱਖਾ ਬੋਲ ਆ ਜੱਸਿਆ।
ਮੁੱਲ Sandeep ਵੀਰ ਜੀ ਜਾਇਜ਼ ਮੁੱਲ ਕਰਾਂਗੇ ਵਛੀ ਦਾ 60000 ਤੇ 3000 ਛੋੜ 57000 ਦੀ।
ਚਲੋ 57000 ਵਿੱਚ ਜੁਆਨ ਫਸ ਗਈ ਸੀ
ਹਾਂਜੀ।
ਦੋ ਹੋਰ ਛੱਡ ਦਾਂਗੇ 55 ਦੀ।
57 ਐ 55000 ਦੀ ਛੋੜੀ ਹੋਣੀ 200 ਰੁਪਿਆ।
ਅਰੇ ਜਿਆਦਾ ਦੇ ਦਾਂਗੇ Sandeep.
ਛੋੜ ਹੀ ਹੋਣੀ ਆ ਪਰ 18 ਕਿਲੋ ਵਾਲੀ ਆਉਂਦੀ ਨਹੀਂ ਜੇ।
ਪਰ Sandeep ਆਉਂਦੀ ਨਹੀਂ ਆ।
ਆਂਦੀ ਨਹੀਂ, ਆਂਦੀ ਨਹੀਂ ਫਿਰ ਇੱਥੇ ਹੀ ਮਿਲਨੇ, ਇੱਥੇ ਹੀ, ਇਹੀ ਅੱਡੇ ਦੇ।
ਉਹ ਵੀ ਚਾਰ ਦੰਦ। ਇੱਥੇ ਹੀ ਮਿਲਣੀਆਂ।
ਇਹ ਵੀ Sandeep ਜੀ ਪਹਿਲਾ ਸੂਆ ਵੈੜ ਜੋ ਮੂੰਹ ਤੋਂ ਚਾਰ ਦੰਦ।
ਅੱਛਾ ਨਸਲ ਵੇਖੋ ਬੈਠ ਦੇ,
ਵਛੀ ਮਗਰਾ ਤੀਜਾ ਦਿਨ ਸੂਈ ਨੂੰ 13 14 ਕਿਲੋ ਬੋਲਾ ਤਿਆਰ ਜੀ।
ਮੈਂ ਨਾ ਤੇ ਅੱਤ ਕਰਾਈ ਵੀ ਆ ਅੱਤ। ਵੇਖੀ ਚੱਲੋ ਕਿ ਥਾਨ ਵੇਖੋ ਨੋਕ ਵਾਲਾ ਸੁੰਬਾ ਸੁੰਬਾ, ਇੱਧਰ ਇਲਾਕੇ ਦਾ ਸੁੰਬਾ ਥਾਨ ਕਿਉਂ ਕੜੇਲਾ ਵੇਖੀ ਚੱਲੋ, ਇਹ ਕੱਟ ਵੀ ਜਿਆਦੇ ਦੇਖਦੇ, ਕੱਟ ਕੱਟ ਵੇ ਦੇ
ਬਿਲਕੁਲ ਗੱਲ ਸਹੀ ਬਾਈ ਜੀ। ਨਾਲੇ ਸਾਰੀਆਂ ਬਾਈ ਜੀ ਪੰਜ ਫੈਂਟ ਵਾਲੀਆਂ ਗਾਵਾਂ।
ਪੰਜ ਸਾਰੀਆਂ ਹੀ। ਵਾਹ ਜੀ ਵਾਹ, ਸਾਰੀਆਂ ਪੰਜ ਫੁੱਟ ਦੀਆਂ।
ਸਾਰੀਆਂ ਪੰਜ।
ਗਰਮੀਆਂ ਵਾਲੀਆਂ।
ਗਰਮੀ ਰੁੱਤ ਆ ਗਈ ਕ੍ਰੋਸ ਬਰੀਡ ਨਾਲੇ ਇੱਥੇ ਹੀ ਮੰਡੀ ਲਾਈ ਬੈਠੇ ਆ ਨੇ ਸ਼ੇਰ ਇਹ।
ਕਰੋਸ ਬਰੀਡ ਕਰੋ। ਆਹ ਕ੍ਰੋਸ ਬਰੀਡ ਉਹ ਨਹੀਂ ਵੀ ਜਿਹੜੀਆਂ ਨੱਚਣਗੀਆਂ ਭਾਵੇਂ ਥੱਲੇ ਦੀ ਲੰਘ ਜਾਓ।
ਮੈਂ ਕਮਾ ਹਾਂਜੀ
ਵੀਰ ਜੀ ਮੁੱਲ ਕਰਾਂਗੇ ਵੱਛੀ ਦਾ 65000 60000 ਦੀ ਵੱਛੀ ਦੇ ਦਾਂਗੇ।
60000 ਦੀ।
ਦੋ ਛੱਡ ਦਾਂਗੇ ਹੋਰ 58000 ਦੀ ਵੱਛੀ ਦੇ ਦਾਂਗੇ।
58 ਹੈ 58000 ਦੀ।
ਹਾਂਜੀ।
ਅੱਜ ਸੇਲ ਲਾਗੀ ਲਾਗੀ ਲਾਗੀ। ਹੀਰੇ ਬਾਲੂ।
ਇਹ ਵੀ ਵੀਰ ਜੀ ਪਹਿਲਾ ਸੂਆ ਵੈੜ ਮੂੰਹ ਤੋਂ ਚਾਰ ਦੰਦ।
ਇਹ ਮਾੜਾ ਦਿਖਾਓ ਸ਼ੰਭੂ ਜੀ, ਦਿਖਾਓ ਕਰਾ ਦੇ, ਵੇਖੋ।
ਦੁੱਧ 17 ਕਿਲੋ ਤਿਆਰ ਜੋ।
ਵਾਹ ਜੀ ਵਾਹ।
ਮਗਰ ਵੱਛੀ
ਮਗਰ ਵੀ ਵੱਛੀ ਅੱਜ ਵੱਛੀਆਂ ਡਬਲ ਫਾਇਦਾ।
ਵਸੀ ਡਬਲ, ਹਨੇਰਾ ਵੀ ਹੋ ਗਿਆ। ਲੱਖੇ ਦੀ ਖੁਸ਼ੀ ਵਿੱਚ, ਜੱਸੇ ਦੀ ਖੁਸ਼ੀ ਵਿੱਚ ਚੱਲਣ ਦੇ ਜੀ ਕਰਾ ਦੇ।
ਅੱਜ ਚੱਲਣ ਤੋਂ ਹਜ਼ਾਰ ਹਜ਼ਾਰ ਹੀ ਬੜਾ ਆ।
ਯਾਰ ਯਾਰ ਬੋਲ ਵੇਖੀ ਚੱਲੋ ਕਰਾ ਦੀ।
ਵੇਖੋ ਵੈੜ ਵੇਖੋ।
ਅਰੇ ਕਰਦੇ ਨੇ ਖੋਜੇ ਮੋਗੇ ਵਾਲੇ ਵੀ ਅਸੀਂ।
ਅੱਜ ਜੱਸੇ ਬਾਈ ਜੀ ਠਾਕੇ 'ਚ ਨਫਾ ਨਹੀਂ ਕੋਈ।
ਮੋਗੇ ਵਾਲੇ ਖੁਸ਼ ਕਰਦੇ ਨੇ, ਮੋਗੇ ਵਾਲੇ ਉਹਨਾਂ ਦੀ ਖੁਸ਼ੀ ਵਿੱਚ ਚੱਲਣ ਦਿਓ।
ਵੈੜਾਂ ਵੇਖੋ ਨਾਲੇ ਬਾਈ ਜੀ ਥਣ ਵੇਖੋ।
ਬਸ ਠੀਕ ਹੈ, ਚੱਲਣ ਦਿਓ ਕਰਾ ਦੀ। ਲੱਖਾ ਬੋਲ।
ਵੱਛੀ ਦੇ Sandeep ਜੀ 65000 ਦੀ ਆ ਪਰ 60000 ਦੀ ਵੈੜ ਦੇ ਦਾਂਗੇ।
ਹਾਂਜੀ।
ਆ ਵੀ 2000 ਛੋਟ।
ਦੋ ਹਜ਼ਾਰ ਹੋਰ ਛੱਡ ਦਾਂਗੇ ਵੀਰ। 57 ਦੀ ਦੇ ਦਾਂਗੇ।
ਉਹ 56 ਦੀ,
57 ਦੀ ਦੇ ਦਾਂਗੇ।
56 ਦੀ ਦੇ ਦਾਂਗੇ।
56 ਦੀ ਚੱਲਣ ਦੋ।
ਪਰ ਆਉਂਦੀ ਨਹੀਂ ਆ ਸੰਦੀਪ ਵੀਰ, ਆਉਂਦੀ
ਆਂਦੀ
ਆਉਂਦੀ ਨਹੀਂ ਹੈ
ਨਹੀਂ ਆ।
ਨਹੀਂ ਬਿਲਕੁਲ, ਇੱਥੇ ਹੀ ਮਿਲਣਗੀਆਂ, ਇੱਥੇ ਹੀ
ਜਿੱਥੇ ਮਰਜ਼ੀ ਚੱਲ ਜਾਏ ਕੋਈ, ਭੱਜ
18 ਕਿਲੋ ਵਾਲੀ ਵੱਛੀ।
ਨਹੀਂ।
ਭਾਵੇਂ ਭੱਜ ਲੈ ਭਾਵੇਂ ਦੌੜ ਲਾ
ਆ ਵੇਖ ਲਓ ਮੋਗੇ ਵਾਲਾ ਕਿੰਨੀ ਛੋਟ ਕਰੀ ਹੈ ਨਾ ਤੁਹਾਡੇ ਲਈ।
ਛੱਡ ਦੋ।
ਵੇਖ ਲਓ ਕਿੰਨਾ ਕਿੰਨਾ ਵੱਡਾ ਖੁਸ਼ ਆ।
ਆ ਦਿਲ ਦਰਿਆ ਸੰਦੀਪ, ਦਿਲ ਦਰਿਆ, ਇਹ ਮਰੂ ਮਰੂ ਕਰਨ ਵਾਲੇ ਬੰਦੇ ਨਹੀਂ ਆਪਾਂ।
ਆ ਵੇਖੀ ਕਰਨ ਲਈ ਨਹੀਂ।
ਆਹ ਜਿਹੜੀ ਤੀਜਾ ਸੂਆ ਸੂਈ ਜੋ ਮਈ ਨੀਲੀ ਰਾਵੀ ਦੀ ਪਰਸੋਂ ਦੀ ਕੱਟੀ ਮਗਰ ਨੀਲੀ ਰਾਵੀ ਦੀ ਵਿਖਾਓ
ਅੱਛਾ,
ਮਗਰ ਕੱਟੀ।
ਮਗਰ ਕੱਟੀ ਬਹੁਤ ਪਿਆਰੀ ਸੰਦੀਪ ਟੀਕੇ ਦੀ।
ਕੱਟੀ ਟੀਕੇ ਦੀ, ਚਲੋ ਤੋਰੋ ਕਰਾ ਦੀ।
ਪਰਸੋਂ ਦੀ ਸੂਈ 8-9 ਕਿਲੋ ਮਈ ਥੱਲੇ ਬੋਲਾ ਹੀ ਆ।
8-9 ਕਿਲੋ ਬੋਲਾ ਹੀ ਆ।
ਹਾਂਜੀ ਵੇਖੋ ਮੈਂ
ਵੇਖੀ ਚੱਲੋ ਕਰਾ ਦੀ। ਇਹ ਕਰਾਣਗੇ ਹੱਥ, ਇਹ ਨੀਲੀਆਂ ਸ਼ਾਲੀਆਂ ਸਭ ਚੱਲਣਗੇ ਇੱਥੇ।
ਪਿਓਰ ਨੀਲੀ। ਇਹ ਮੋਗੇ ਵੱਲ ਬੜੀ ਡਿਮਾਂਡ ਇਹਨਾਂ ਦੀ।
ਇਹ ਮੋਗੇ ਦੇ ਹੀ ਉੱਧਰ ਜਾਣੀ ਆ, ਇਹ ਇੱਧਰ ਹੀ ਜਾਣੀ ਆ।
ਚੈੱਕ ਕਰੋ ਯਾਰ।
ਆ ਵੇਖੀ ਚੱਲੋ, ਦਿਖਾਓ ਇੱਧਰ ਮੂੰਹ ਫਿਰ ਘੁਮਾ ਕਰੇਲਾ ਘੁਮਾ, ਕੀ ਗੱਲ ਤੂੰ ਇੱਧਰ
ਲਓ ਜੀ ਲਓ ਜੀ ਲਓ ਜੀ।
ਤੋਰ ਦੇ, ਤੋਰ ਦੇ ਲੱਗੇ।
ਇੱਧਰ ਵਿਖਾ, ਇਹ ਅੱਛਾ ਇੱਥੇ ਰੱਖ, ਇੱਥੇ ਵਿਖਾਓ।
ਵੀਡੀਓ ਦਾ ਬੜੀ
ਚਲੋ ਠੀਕ ਆ, ਚੱਲ ਵੀ ਕਰਾਂ ਦੀ, ਲੈ ਜਾ ਕਰਾਂ ਦੇ ਦੇ ਗੇੜਾ ਫਿਰ, ਦੇ ਦੋ
ਠੀਕ ਹੈ ਠੀਕ ਹੈ ਜੀ।
ਲਓ ਜੀ, ਦੇ ਦੇ
ਗੇੜਾ ਕਰੀ ਫਿਰ ਤੁਸੀਂ।
ਤੇਰੇ ਕਿਹੜਾ ਸ਼ੌਂਕ ਦਾ ਇੱਕ ਫਿਰ।
ਘੁਮਾਈ ਜਾ।
ਚੱਲ ਨੀਲੀਏ ਚੱਲ।
ਮੈਂ ਤਾਂ ਗੇੜੇ ਮੇਰੇ ਰਸਤੇ ਸਾਰੇ ਜਾਵਾਂਗੇ ਹੁਣ ਪੰਜਾਂ ਮਹੀਨੇ ਬਾਅਦ।
ਹੈਂ?
ਲਾਸ ਵੀ ਨਹੀਂ ਪਈਆਂ ਹਲੇ
ਨਹੀਂ ਇੱਕ ਹੈਗੀ ਆ।
ਇੱਕ ਹੈਗੀ ਹੋਰ
ਹੈਗੀ ਇੱਕ ਹੋਰ
ਕਰ ਦੋ ਛੋਟ ਛੂਟ ਕਰਕੇ ਛੱਡ ਦੋ ਇਹਨੂੰ ਵੀ ਓਏ।
ਇੱਕ ਗਿਫਟ ਆ।
Sandeep ਜੀ ਮੁੱਲ 75000 70000 ਦੀ ਮੈਂ ਦੇ ਦਾਂਗੇ।
ਦੋ ਹੀ ਛੋਟ 68000 ਦੀ ਮੈਂ
68000 ਦੀ। ਚੱਕ ਦੇ ਟਾਈਮ ਸਰੀ, ਟਾਈਮ ਸਰੀ ਕਰ ਲਈ
ਆ ਜਿਹੜੀ ਤਿੰਨਾਂ ਮਹੀਨੇ ਦੀ ਗੱਭਣ ਮਈ 5 ਕਿਲੋ ਦੁੱਧ ਅੱਠੀਂ ਪੈਰੀਂ ਮਿਲਦੀ ਟੀਕੇ ਨਾਲ।
ਛੱਡੀ ਜਾਣੀ ਸਮਝ ਲਓ। ਹਾਂ ਭੱਜੂਗੀ ਹਨਾ ਜੀ, ਚੈੱਕ ਹੀ ਹੋਣੀ ਆ।
ਹਾਂਜੀ। ਹੈ?
ਨਹੀਂ ਦੇ ਦੀ ਦੁੱਧ Sandeep ਵੀਰ, ਦੁੱਧ ਬੜਾ ਸੰਘਣਾ, 200 ਰੁਪਿਆ
ਅੱਠੀ ਪੈਰੀ, ਅੱਠੀ ਪੈਰੀ
ਦਸ ਫੈਂਟ ਦਾ ਦੁੱਧ ਆ
ਕਿਲੋ ਵਾਲਾ ਦੁੱਧ।
ਹੈ 10 ਫੈਟ ਦਾ।
10 ਫੈਂਟ ਦਾ।
ਦੁੱਧ ਪੀ ਕੇ ਬਚਾ ਨਹੀਂ ਸਕਦਾ ਕੋਈ ਇਹਦਾ।
ਇਹ ਰੀਜਨਲ ਆਵਾਜ਼ ਆ, ਰੀਜਨਲ ਰੀਜਨਲ ਆਵਾਜ਼।
ਆਹ ਬੰਦਾ ਉਹ ਬਚਾਊ ਜਿਹੜਾ ਭਲਵਾਨੀ ਕਰਦਾ।
ਹਾਂ ਬਸ ਬਸ ਦਿਖਾਓ।
ਮਾੜਾ ਬੰਦਾ ਦੁੱਧ ਨਹੀਂ ਪੀ ਸਕਦਾ ਹੈਗਾ।
ਮਾੜਾ ਬੰਦਾ ਨੀ ਇਹਦਾ ਦੁੱਧ ਪਚਾ ਸਕਦਾ।
ਨਹੀਂ ਮਾੜਾ ਓਏ, ਗਾੜ੍ਹਾ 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 ਦੁੱਧ ਆ।
ਛੱਡ ਦੇ, ਛੱਡ ਦੇ।
ਛੱਡ ਦੋ, ਛੱਡ ਦੋ। ਜੱਸਿਆ ਕਿੱਧਰ ਗਿਆ ਓਏ?
ਇਹ ਦੇ ਦੇਣੇ Sandeep ਵੀਰ 50 ਦੀ।
50000
ਦੋ ਛੱਡ ਦਿੰਦੇ 48000 ਦੀ।
ਹੋਰ ਹਜ਼ਾਰ ਛੱਡ ਦਿੰਨੇ ਯਾਰ।
ਚੱਕ 45 ਦੀ
47 ਦੀ।
ਦੇ ਦਾਂ
ਐਂਡ
ਦੇ ਦਾਂਗੇ
45
45000 ਦੀ।
45000 ਦੀ ਪਰ ਮਿਲਦੀ ਨਹੀਂ ਜੇ।
ਦੇ ਦਾਂ।
ਨਹੀਂ ਮਿਲਦੀ, ਇੱਥੇ ਹੀ ਮਿਲਦੀ ਆ, ਮਿਲਦਿਆਂ ਨਹੀਂ
ਇਹ ਨਹੀਂ ਮੈਂ
ਆ Sandeep ਵੀਰ 40 ਕਿਲੋ ਵਾਲੀ ਗਾਈ ਲੈਂਦੀ 40 ਕਿਲੋ ਵਾਲੀ।
ਕਿਆ। ਅੱਛਾ 40 ਕਿਲੋ ਵਾਲੀ
ਗੱਭਣ ਵੇਖੋ ਅਜੇ ਤਿੰਨ
ਗੱਬਣਿਆ ਇਹ Sandeep ਖਾਦੀ ਦੇਣਾ।
ਵੇਖੋ
40 ਕਿਲੋਆਂ ਦੀ ਗਰੰਟੀ ਜੇ ਵੀਰ ਸਿੰਘ ਨੇ ਚਵਾ ਕੇ ਲੈਣਾ ਚਵਾ ਕੇ ਲੈ ਲੇ।
ਵਿਆਹ ਵੂ ਆ ਗਿਆ ਵਾਲੀ ਗਾਈਆਂ ਚਾਹੀਦੀਆਂ ਆਪਾਂ ਨੂੰ।
ਹਾਂ 40 ਗਾ ਇੱਥੇ Sandeep ਵੀਰ ਆਉਂਦੀ ਹੈ ਇੱਥੇ।
ਤਿਆਰ ਕਰਕੇ ਵੇਚਾਂਗੇ ਤੁਹਾਡੀ ਵੀਡੀਓ ਤੇ। 10 ਹਫ਼ਤਾ ਖਲੋ ਜਾਓ।
ਚਲੋ। ਤੇ ਵੇਖ ਲਓ ਜੀ ਹੁਣ, ਵੇਖ ਲਓ ਹੁਣ ਗਾਵਾਂ ਬਾਈਆਂ ਬਿਲਕੁਲ ਜਾਇਜ਼ ਮੁੱਲ 'ਚ, ਜਾਇਜ਼ ਤੋਂ ਜਾਇਜ਼। ਤੇ ਮੇਰਾ ਵੀ ਕਮੈਂਟਾਂ ਨਹੀਂ ਇਹਨਾਂ ਭਰਾਵਾਂ ਤੋਂ ਸਾਰੇ ਭਰਾਵਾਂ ਨੂੰ ਸਾਰੇ ਵਿੱਚ ਮੈਂ ਵੀ ਵਧਾਈਆਂ ਤੇ ਜਾਇਜ਼ ਜਾਇਜ਼ ਕਰਾਂਗੇ।
ਜੈ ਤੋਂ ਜੈ। ਹਾਂਜੀ।
ਸਹੀ।
ਚਲੋ ਨਹੀਂ, ਬਹੁਤ ਖੁਸ਼ੀ ਭਾਈ ਜੀ, ਬੜੀ ਖੁਸ਼ੀ ਹੋਈ।
ਨੰਬਰ ਹੈਗਾ 9814424311 98150-97203 ਪਿੰਡ ਪੰਧੇਰ ਜ਼ਿਲ੍ਹਾ ਅੰਮ੍ਰਿਤਸਰ ਤਹਿਸੀਲ ਮਜੀਠਾ ਤੇ ਫਤਿਹਗੜ੍ਹ ਚੂੜੀਆਂ ਲਾਗੇ।
ਤੇ ਕਰ ਦੋ ਕਰੇ ਵੀਡੀਓ ਵੱਧ ਤੋਂ ਵੱਧ ਸ਼ੇਅਰ। ਸਤਿ ਸ਼੍ਰੀ ਅਕਾਲ।
ਚੜਾ ਦੋ ਤਾਂ ਦੀ ਤਾਂ।